ਕਿਸਾਨ ਭਰਾਵੋ, ਜੇ ਤੁਹਾਡੇ ਖੇਤਾਂ ਦੀ ਮਿੱਟੀ ਦਰਮਿਆਨੀ ਆ ਤੇ ਤੁਹਾਡੇ ਕੋਲ ਪਾਣੀ ਵੀ ਦਰਮਿਆਨਾ ਤੇ ਨਹਿਰੀ ਪਾਣੀ ਤੁਹਾਡੇ ਕੋਲੇ ਅੱਠਵੇਂ ਪੰਦਰਵੇਂ ਦਿਨ ਚੋਂ ਇੱਕ ਵਾਰੀ ਅਵੇਲੇਬਲ ਹੈਗਾ ਤੇ ਪਹਿਲੀ ਵਾਰ ਤੁਸੀਂ ਲਾ ਰਹੇ ਹੋ ਝੋਨਾ, ਤਾਂ ਇਹ ਵੀਡੀਓ ਤੁਹਾਡੇ ਲਈ ਬਣੀ ਹੋਈ ਆ, ਕਿਉਂਕਿ ਇਹਦੇ ਵਿੱਚ ਮੈਂ ਦੋ ਕਿਸਮਾਂ ਤੁਹਾਨੂੰ ਦੱਸ ਰਿਹਾ ਹੈਗਾ। ਦੋਨੇ ਕਿਸਮਾਂ ਥੋੜ੍ਹੀਆਂ ਜਿਹੀਆਂ ਵਢਾਨਕ ਸਮੇਂ ਦੀਆਂ, ਬਟ ਤੁਹਾਡੇ ਖੇਤਾਂ ਦੇ ਵਿੱਚ ਤੁਹਾਡੇ ਜੇ ਠੇਕੇ ਤੇ ਵਾਹਣ ਲਏ ਹੋਏ ਤਾਂ ਵੀ ਪੈਸੇ ਪੂਰੇ ਹੋ ਜਾਣਗੇ, ਜੇ ਤੁਹਾਡਾ ਆਪਣਾ ਵਾਹਣ ਆ ਤਾਂ ਵੀ ਤੁਹਾਨੂੰ ਚੰਗੇ ਝਾੜ ਸਦਕਾ ਬੈਨੀਫਿਟ ਮਿਲ ਜੂਗਾ। ਕਿਉਂਕਿ ਜਦੋਂ ਆਪਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੈਨਲ ਸ਼ੁਰੂ ਕੀਤਾ ਸੀ ਤਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਪਾਂ ਇੱਕ ਵੈਰਾਈਟੀ ਨੂੰ ਪ੍ਰਮੋਟ ਕੀਤਾ ਸੀਗਾ ਸੀ ਆਰ ਦੋ ਸੌ ਬਾਰਾਂ ਨੂੰ, ਤਾਂ ਉਹ ਕਿਸਮ ਦਰਮਿਆਨੇ ਖੇਤਾਂ ਦੇ ਵਿੱਚ, ਚੰਗੇ ਖੇਤਾਂ ਦੇ ਵਿੱਚ, ਚੰਗੇ ਪਾਣੀ ਤੇ, ਦਰਮਿਆਨੇ ਪਾਣੀ ਤੇ, ਡੇਢ ਨੰਬਰ ਪਾਣੀ ਤੇ, ਦੋ ਨੰਬਰ ਪਾਣੀ ਤੇ, ਇੱਕ ਚਿੱਟੇ ਸ਼ੋਰੇ ਤੇ, ਕਾਲੇ ਸ਼ੋਰੇ ਤੇ, ਹਲਕੀਆਂ ਜ਼ਮੀਨਾਂ ਵਿੱਚ ਵੀ ਚੰਗੀ ਪੈਦਾਵਾਰ ਉਹਨੇ ਕਈ ਸਾਲਾਂ ਦਿੱਤੀ। ਤੇ ਹੁਣ ਉਸੇ ਕਿਸਮ ਦੀ ਸੋਧ ਚੱਲ ਰਹੀ ਹੈਗੀ ਹੈ ਸੁਪਰ ਦੋ ਸੌ ਬਾਰਾਂ, ਜਿਹੜੀ ਕਿ ਇੱਕ ਸੌ ਪੰਤਾਲੀ ਦਿਨ ਤੱਕ, ਇੱਕ ਸੌ ਅਠਤਾਲੀ ਦਿਨ ਤੱਕ ਸਮਾਂ ਲੈਂਦੀ ਹੈਗੀ ਆ। ਜੇਕਰ ਤੁਸੀਂ ਪਹਿਲੀ ਵਾਰ ਝੋਨਾ ਲਾ ਰਹੇ ਹੋ, ਤੁਹਾਡੇ ਕੋਲੇ ਕੋਈ ਆਪਣਾ ਵਾਹਣ ਆ, ਠੇਕੇ ਵਾਲਾ ਵਾਹਣ ਆ, ਨਵਾਂ ਸੋਲਰ ਲਵਾਇਆ, ਤੁਸੀਂ ਨਰਮੇ ਦੀ ਖੇਤੀ ਤੋਂ ਪਿੱਛੇ ਹਟ ਗਏ, ਜਾਂ ਕੋਈ ਤੁਹਾਡਾ ਕੋਈ ਨਵਾਂ ਹੀ ਖੇਤ ਤਿਆਰ ਕੀਤਾ ਹੋਇਆ, ਤਾਂ ਉਸ ਖੇਤ ਦੇ ਵਿੱਚ ਤੁਸੀਂ ਇਹ ਕਿਸਮ ਦਾ ਟਰਾਇਲ ਕਰ ਸਕਦੇ ਹੋ। ਬਹੁਤ ਵਧੀਆ ਤੁਹਾਨੂੰ ਝਾੜ ਵੱਲੋਂ ਨਿਰਾਸ਼ਾ ਨਹੀਂ ਮਿਲੇਗੀ। ਇਹ ਕਿਸਮ ਦਾ ਜਿਹੜਾ ਝਾੜ ਹੈਗਾ ਉਹ ਲਗਭਗ ਬੱਤੀ ਕੁਆਂਟਲ ਤੋਂ ਲੈ ਕੇ ਅਠੱਤੀ ਚਾਲੀ ਕੁਆਂਟਲ ਤੱਕ ਵੀ ਨੋਟ ਕੀਤਾ ਗਿਆ ਹੈਗਾ। ਪਾਣੀ ਸਾਰਾ ਵੱਖੋ ਵੱਖਰਾ, ਹਰ ਸਾਲ ਮੌਸਮ ਵੱਖੋ ਵੱਖਰਾ ਰਹਿੰਦਾ ਹੈਗਾ। ਇਸ ਵਾਰ ਬਰਸਾਤਾਂ ਦੀ ਚੰਗੀ ਆਮਦ ਬਾਰੇ ਸੰਭਾਵਨਾ ਪਹਿਲਾਂ ਹੀ ਵਿਅਕਤ ਹੋ ਚੁੱਕੀ ਹੈਗੀ ਆ। ਜੇਕਰ ਤੁਸੀਂ ਆਪਣੇ ਖੇਤਾਂ ਵਿੱਚ ਪਹਿਲੀ ਵਾਰ ਝੋਨਾ ਲਾ ਰਹੇ ਹੋ, ਜ਼ਮੀਨ ਦਰਮਿਆਨੇ ਅੰਗ ਦੇ ਵਿੱਚ ਹੈਗੀ ਆ, ਜਾਂ ਤੁਹਾਡੀ ਜ਼ਮੀਨ ਦੇ ਵਿੱਚ ਲੱਗਣ ਵਾਲਾ ਪਾਣੀ ਹੈ ਜਿਹੜਾ ਉਹ ਨਹਿਰੀ ਪੰਦਰਵੇਂ ਦਿਨ ਅਵੇਲੇਬਲ ਹੈ, ਹਰ ਅੱਠਵੇਂ ਦਿਨ ਨਹੀਂ ਅਵੇਲੇਬਲ, ਰੱਜਵਾਂ ਪਾਣੀ ਨਹੀਂ ਹੈਗਾ ਤੁਹਾਡੇ ਕੋਲ ਨਹਿਰੀ, ਤੇ ਤੁਹਾਡੀਆਂ ਮੋਟਰਾਂ ਦੇ ਪਾਣੀ ਦੇ ਵਿੱਚ ਹਲਕਾ ਸ਼ੋਰਾ ਚਿੱਟਾ ਜਾਂ ਹਲਕਾ ਕਾਲਾ ਸ਼ੋਰਾ ਹੈਗਾ, ਪਾਣੀ ਦੀ ਚਾਲਕਤਾ ਪੱਚੀ ਸੌ ਤੋਂ ਤਿੰਨ ਹਜ਼ਾਰ ਹੈਗੀ ਆ, ਤਾਂ ਤੁਸੀਂ ਹਾਈਬ੍ਰਿਡ ਵਿੱਚ ਜਾਣ ਦੀ ਲੋੜ ਨਹੀਂ ਤੁਹਾਨੂੰ। ਤੁਹਾਨੂੰ ਇਹ ਦੋਨੇ ਕਿਸਮਾਂ ਹੀ ਵਧੀਆ ਤਰੀਕੇ ਨਾਲ ਝਾੜ ਦੇ ਸਕਦੀਆਂ ਹਨ। ਪਨੀਰੀ ਲਾਉਣ ਦਾ ਜਿਹੜਾ ਸਹੀ ਸਮਾਂ ਹੈਗਾ ਮਈ ਮਈ ਦੇ ਵਿੱਚ ਇਹਨਾਂ ਦੀ ਪਨੀਰੀ ਉੱਗਰੇ ਆਉਣੀ ਚਾਹੀਦੀ ਹੈਗੀ ਆ। ਐਂਡ ਅਕਤੂਬਰ ਸਟਾਰਟਿੰਗ ਨਵੰਬਰ ਦੇ ਵਿੱਚ ਤੁਹਾਡੀ ਕਟਾਈ ਹੋ ਜਾਣੀ ਹੈਗੀ ਆ। ਕਿਸਮਾਂ ਜ਼ਰੂਰ ਥੋੜ੍ਹੀਆਂ ਥੋੜ੍ਹੇ ਜਿਹੇ ਲੰਬੇ ਸਮੇਂ ਦੀਆਂ ਹੈਗੀਆਂ, ਖਾਦਾਂ ਵਗੈਰਾ ਤੁਹਾਨੂੰ ਆਪਣੇ ਖੇਤਾਂ ਦੀ ਡਿਮਾਂਡ ਅਨੁਸਾਰ ਹੀ ਪਾਉਣੀਆਂ ਪੈਣਗੀਆਂ, ਬਟ ਇਹ ਕਿਸਮਾਂ ਤੁਹਾਨੂੰ ਚੰਗੇ ਝਾੜ ਵੱਲ ਲੈ ਕੇ ਜਾਣਗੀਆਂ। ਜਿਹੜਾ ਇਹਨਾਂ ਦਾ ਓਰੀਜਨਲ ਬੀਜ ਹੈਗਾ ਉਹ ਪੰਜਾਬ ਸੀਡ ਭੰਡਾਰ ਗਿੱਦੜਬਾਹਾ ਤੋਂ ਹੀ ਮਿਲੇਗਾ। ਤੁਸੀਂ ਉਹਨਾਂ ਦੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ, ਕਿਉਂਕਿ ਕਿਸਮਾਂ ਆਈਆਂ ਨੂੰ ਕਾਫੀ ਟਾਈਮ ਹੋ ਗਿਆ, ਕਿਸਮਾਂ ਨੂੰ ਝਾੜ ਦਿੰਦਿਆਂ ਨੂੰ ਵੀ ਕਾਫੀ ਸਮਾਂ ਹੋ ਗਿਆ। ਇਹੀ ਕਿਸਮਾਂ ਹੋਰ ਕਿਸੇ ਫਰਮਾਂ ਦੀਆਂ ਹੋਰ ਨਾਮਾਂ 'ਤੇ ਵੀ ਵਿਕ ਰਹੀਆਂ ਹਨ, ਕਿਉਂਕਿ ਜਦੋਂ ਵੀ ਕੋਈ ਰਿਸਰਚ ਵੈਰਾਈਟੀ ਹੁੰਦੀ ਆ, ਕਿਸੇ ਫਰਮ ਦੁਆਰਾ ਰਿਲੀਜ਼ ਕੀਤੀ ਜਾਂਦੀ ਆ, ਤਾਂ ਉਹ ਇੱਕ ਸਾਲ ਦੇ ਵਿੱਚ ਆਪਣਾ ਨਾਮ ਨਹੀਂ ਬਣਾ ਸਕਦੀ। ਜਦੋਂ ਚਾਰ ਪੰਜ ਸਾਲ ਚੱਲਦੀ ਹੈਗੀ ਆ, ਪੂਰਾ ਨਾਮ ਬਣ ਜਾਂਦਾ ਹੈਗਾ, ਤਾਂ ਬਾਕੀ ਫਰਮਾਂ ਵੀ ਉਸ ਨੂੰ ਉਸੇ ਹੀ ਨਾਮ 'ਤੇ ਜਾਂ ਕਿਸੇ ਹੋਰ ਨਾਮ 'ਤੇ ਵੇਚਣਾ ਸ਼ੁਰੂ ਕਰ ਦਿੰਦੀਆਂ ਹੈਗੀਆਂ। ਬਟ ਜੇਕਰ ਤੁਸੀਂ ਇਸ ਦੇ ਚੰਗੇ ਝਾੜ ਲਈ ਆਪਣੀ ਵਿਉਂਤਬੰਦੀ ਕਰ ਰਹੇ ਹੈਗੇ ਹੋ, ਤਾਂ ਵੀਹ ਤੋਂ ਪੱਚੀ ਮਈ ਜਿਹੜੀ ਹੈਗੀ ਆ ਸੁ ਸੁਪਰ ਸੀ ਆਰ ਦੋ ਸੌ ਬਾਰਾਂ ਦੀ ਪਨੀਰੀ ਲਗਾ ਸਕਦੇ ਹੈਗੇ ਹੋ। ਤਾਂ ਤੁਹਾਡੀ ਇਹ ਪਨੀਰੀ ਹੈ ਐਂਡ ਜੂਨ ਦੇ ਵਿੱਚ ਖੇਤ ਦੇ ਵਿੱਚ ਲੱਗ ਜੇਗੀ। ਘੱਟ ਤੋਂ ਘੱਟ ਸਮੇਂ ਦੀ ਪਨੀਰੀ ਲਗਾਓ ਤੇ ਲਗਭਗ ਡੇਢ ਸੌ ਦਿਨ ਤੋਂ ਪਹਿਲਾਂ ਹੀ ਤੁਸੀਂ ਆਪਣਾ ਖੇਤ ਖਾਲੀ ਕਰ ਲਓਗੇ। ਜਿਹੜਾ ਝਾੜ ਹੈਗਾ ਇਹਨਾਂ ਕਿਸਮਾਂ ਦਾ ਉਹ ਬੱਤੀ ਤੋਂ ਅਠੱਤੀ ਚਾਲੀ ਕੁਆਂਟਲ ਤੱਕ ਆਮ ਹੀ ਹੈਗਾ, ਪਰ ਜਿਹੜੇ ਫਾਰਮਰ ਕੋਲੇ ਚੰਗੇ ਸਾਧਨ ਹੈਗੇ ਆ ਉਹ ਸੀ ਆਰ ਸੁਪਰ ਦੋ ਸੌ ਬਾਰਾਂ ਤੋਂ ਵੀ ਵਧੀਆ ਕਿਸਮ ਜਿਹੜੀ ਸੀ ਆਰ ਤਿੰਨ ਸੌ ਇੱਕੀ ਆਈ ਹੋਈ ਹੈ, ਉਹ ਵੀ ਇਸੇ ਹੀ ਫਾਰਮ ਵੱਲੋਂ ਰਿਲੀਜ਼ ਕੀਤੀ ਗਈ ਹੈ। ਉਹ ਇੱਕ ਸੌ ਚਾਲੀ ਦਿਨ ਦਾ ਸਮਾਂ ਲੈਂਦੀ ਹੈਗੀ ਆ ਤੇ ਉਹ ਚੰਗੇ ਪਾਣੀ ਤੇ ਉਸ ਕਿਸਮ ਦਾ ਵੀ ਫਾਇਦਾ ਲੈ ਸਕਦੇ ਹੈਗੇ ਆ। ਜ਼ਿਆਦਾ ਜਾਣਕਾਰੀ ਤੋਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਉਣ ਵਾਲੀਆਂ ਵੀਡੀਓ ਲਈ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ। Thank you.